ਅੱਜ ਮੈਨੂੰ ਲੱਗਦਾ ਕਾਲਾ ਸੂਟ ਪਾਇਆ। ਅੱਜ ਕਾਲਾ ਸੂਟ ਪਾਇਆ। ਕਾਲਾ ਸੂਟ ਪਾ ਕੇ ਅੱਗ ਲੱਗਦੀ।
ਮਾੜਾ ਮਾੜਾ ਘੇਰਾ ਖੁੱਲ੍ਹਾ ਕਰ ਦੋ। ਵੇ ਬਾਦਲ ਪਿੰਡ ਵਾਲਿਆ, ਨੱਚਣਾ ਚਾਹੁੰਦੇ ਆ।
Copyright disclaimer under Section 107 of the Copyright Act 1976. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਅੱਜ ਆਪਾਂ ਫੇਰ ਹਾਜ਼ਰ ਹੋਏ ਹਾਂ ਤੁਹਾਡੇ ਲਈ ਲੈ ਕੇ ਇੱਕ ਹੋਰ ਨਵੀਂ ਵੀਡੀਓ। ਤਾਂ ਫਿਰ ਬਿਨਾਂ ਕਿਸੇ ਦੇਰੀ ਤੋਂ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ।
ਗੁੱਡ ਮਾਰਨਿੰਗ ਹੋ ਚੁੱਕੀ ਆ। ਉਹ ਸਾਡੀ ਸੁੱਤੀ ਆ ਜੱਸੂ।
ਤੁਹਾਡੀ ਮਾਰਨਿੰਗ ਤਾਂ ਸਾਨੂੰ ਪਤਾ ਹੀ ਹੈ, ਦੁਪਹਿਰ ਦੇ 12 ਵਜੇ ਹੁੰਦੀ ਹੈ, 10-12 ਵਜੇ ਸ਼ੁਰੂ ਹੁੰਦੀ ਹੈ ਤੁਹਾਡੀ ਸਵੇਰ। ਹੋ ਚੱਲੀ ਹੈ ਸਾਡੀ ਮਾਰਨਿੰਗ ਸ਼ੁਰੂ। ਤੇ ਫਿਰ ਉੱਠ ਕੇ ਆਏ ਨਹੀਂ ਅਸੀਂ ਚਾਹ ਪਾਣੀ ਬਣਾ ਲਈਏ, ਕੋਈ ਕੰਮ ਧੰਦਾ ਕਰ ਲਈਏ? ਨਹੀਂ, ਪਹਿਲਾਂ ਉੱਠਣ ਸਾਰ ਅਸੀਂ ਵਲੌਗ ਦੀ ਢੂਈ ਵਿੱਚ ਵੜਨਾ। ਸਰਦਾ ਨਹੀਂ ਸੁਬਾਹ ਸੁਬਾਹ ਉੱਠ ਕੇ ਵਲੌਗ ਬਣਾਏ ਬਿਨਾਂ? ਕੰਮ ਕਰਕੇ ਨਿਬੇੜ ਕੇ ਫੇਰ ਬਣਾ ਲਿਓ।
ਉਹ ਝੱਗਾ ਸਹੀ ਕਰਿਓ। ਨਿੱਕਰ ਗਿੱਲੀ ਕਰਕੇ ਸੌਂ ਗਈ ਆ ਫੇਰ।
ਉਹ ਤਾਂ ਤੇਰੀ ਗਲਤੀ ਹੈ ਨਾ, ਤੂੰ ਬੱਚੇ ਨੂੰ ਥੱਲੇ ਬਾਥਰੂਮ ਕਰਨਾ ਗਜਾਇਆ ਹੀ ਨਹੀਂਗਾ। ਸ਼ੁਰੂ ਤੋਂ ਗਜਾਇਆ ਹੋਵੇ ਨਾ ਬੱਚੇ ਨੂੰ ਵੀ ਹਾਂ ਤੂੰ ਥੱਲੇ ਬਾਥਰੂਮ ਕਰਨਾ, ਬੈੱਡ ਤੇ ਨਹੀਂ ਕਰਨਾ, ਗੰਦਾ ਹੋ ਜਾਊਗਾ ਤੇ ਫਿਰ ਤੂੰ ਕਿੱਥੇ ਪਏਂਗਾ? ਤੇ ਫਿਰ ਬੱਚਾ ਆਪੇ ਹੀ ਡਰਦਾ ਕਰਦਾ, ਰਾਤ ਨੂੰ ਜੇ ਬਾਥਰੂਮ ਆਉਂਦਾ ਹੋਊਗਾ, ਉੱਠ ਕੇ ਆਪੇ ਕਹੂਗਾ ਵੀ ਹਾਂ ਮੰਮਾ, ਮੈਨੂੰ ਬਾਥਰੂਮ ਆਉਂਦਾ। ਛੋਟੇ ਹੁੰਦੇ ਨੇ ਬੱਚੇ ਨੂੰ ਗਜਾਓ। ਜੇ ਛੋਟਾ ਇਹਦਾ ਮਤਲਬ ਬੱਚਾ ਰੁੜਦਾ ਭਲਾਂ ਦੀ, ਹਜੇ ਰੁੜਨ ਵੀ ਨਹੀਂ ਲੱਗਿਆ, ਇਹਦਾ ਮਤਲਬ ਇਹ ਨਹੀਂਗਾ ਵੀ ਉੱਤੇ ਹੀ ਕਰਵਾਈ ਚੱਲੋ ਤੇ ਡਾਈਪਰ ਲਾਈ ਚੱਲੋ। ਫਿਰ ਜਵਾਕ ਨੂੰ ਇੱਥੋਂ ਹੀ ਗੰਦੀ ਗੇਜ ਪੈ ਜਾਂਦੀ ਹੈ। ਥੋੜ੍ਹੇ ਥੋੜ੍ਹੇ ਟਾਈਮ ਬਾਅਦ, ਜੇ ਛੋਟਾ ਹੁੰਦਾ ਨਾ ਬੱਚਾ, ਦੁੱਧ ਪਿਆਓ, ਥੋੜ੍ਹੇ ਟਾਈਮ ਬਾਅਦ ਉਹਨੂੰ ਥੱਲੇ ਬਾਥਰੂਮ ਕਰਾਓ। ਇੱਦਾਂ ਬੱਚੇ ਨੂੰ ਗੇਜ ਪੈ ਜਾਂਦੀ ਥੱਲੇ ਕਰਨ ਦੀ, ਫਿਰ ਉੱਤੇ ਕਰਦਾ ਹੀ ਨਹੀਂ ਬੱਚਾ ਬਾਥਰੂਮ।
ਤੇ ਸਾਡੇ ਮੀਂਹ ਬਹੁਤ ਪੈਣ ਡਿਆ, ਇੰਨਾ ਜ਼ਿਆਦਾ ਮੀਂਹ ਪੈਣ ਡਿਆ ਨਾ, ਇੰਨਾ ਜ਼ਿਆਦਾ ਮੀਂਹ ਪੈਣ ਡਿਆ, ਪੁੱਛੋ ਹੀ ਨਾ, ਬਹੁਤ ਜ਼ਿਆਦਾ ਮੀਂਹ ਪੈਣ ਡਿਆ।
ਇੰਨਾ ਜ਼ਿਆਦਾ ਮੀਂਹ ਪਈ ਜਾਂਦਾ, ਬਾਹਲਾ ਜ਼ਿਆਦਾ ਪਈ ਜਾਂਦਾ ਮੈਨੂੰ ਲੱਗਦਾ। ਵੇਖ ਤਾਂ ਸਹੀ ਘਰ 'ਚ ਕਿਵੇਂ ਪਾਣੀ ਭਰਿਆ ਪਿਆ। ਧਿਆਨ ਰੱਖੀਂ ਭੈਣੇ ਆਪਦਾ, ਰੁੜ ਨਾ ਜਾਵੀਂ ਸਣੇ ਘਰ ਦੇ ਤੋਂ।
ਬਹੁਤ ਬੁਰਾ ਹਾਲ ਹੋਇਆ ਪਿਆ ਮੀਂਹ ਨਾਲ, ਬੱਦਲ।
ਆ ਵੇਖ ਲੈ ਢਾਂਡਾ ਆ ਡੰਗਰ ਪਸ਼ੂ। ਐ ਉੱਠ ਕੇ ਨਾ ਮੂੰਹ ਹੱਥ ਨਹੀਂ ਧੋਣਾ ਤੇ ਨਵੇਂ ਕੱਪੜੇ ਐ ਅਲਮਾਰੀ 'ਚ ਕੱਢ ਕੇ ਪਾ ਲੈਣੇ, ਜਿਵੇਂ ਖਣੀ ਸਾਡੀ ਸ਼ਕਲ ਕਿੰਨੀ ਕੁ ਸੋਹਣੀ ਹੁੰਦੀ ਆ। ਇੱਕ ਤਾਂ ਸ਼ਕਲ ਉਹ ਜਿਹੀ ਤੇ ਮੂੰਹ ਹੱਥ ਨਹੀਂ ਧੋਣਾਗਾ। ਨਹਾ ਲਓ ਉੱਠ ਕੇ, ਮਰ ਲਓ ਡੰਗਰ ਖੋਤੇ। ਜੇ ਨਹੀਂ ਨਹਾਉਣਾ, ਗੋਹਾ ਮਲ ਲਓ, ਚਿੱਕੜ ਮਲ ਲਓ।
ਚਿੱਕੜ ਹੋਇਆ।
ਚੰਗਾ ਰਾਤੀ ਦੇ ਦਿੱਤਾ ਸੀ ਉੱਤੇ।
ਅੰਦਰ ਹੀ ਰੱਖ ਦੋ ਯਾਰ।
ਕੂਲਰ ਦਾ ਤਾਂ ਪਤਾ ਲੱਗ ਗਿਆ ਸੀ ਅੰਦਰ ਰੱਖਣਾ, ਪਰ ਇਹਨਾਂ ਨੂੰ ਇਹ ਨਹੀਂ ਪਤਾ ਸੀਗਾ ਵੀ ਉਹ ਜਿਹੜਾ ਮੰਜਾ ਬਾਹਰ ਪਿਆ ਸੀ ਉਹ ਵੀ ਅੰਦਰ ਕਰ ਦਈਏ, ਬਾਹਰ ਗਿੱਲਾ ਹੁੰਦਾ ਹੋਊਗਾ। ਵੈਸੇ ਚੰਗੀ ਗੱਲ ਆ, ਬਾਹਰ ਮੰਜਾ ਗਿੱਲਾ ਹੋਈ ਜਾਂਦਾ, ਇਸੇ ਬਹਾਨੇ ਧੋਤਾ ਜਾਊਗਾ। ਵੀ ਹੁਣ ਗਿੱਲਾ ਤਾਂ ਹੋਇਆ ਹੀ ਆ, ਉੱਤੇ ਸਾਬਣ ਸਰਫ ਮਾਰ ਕੇ ਬੁਰਸ਼ ਨਾਲ ਰਗੜ ਕੇ ਤੇ ਹੁਣ ਧੋ ਹੀ ਦੇ। ਕਿੰਨਾ ਗੰਦਾ ਮੰਜਾ ਤੁਹਾਡਾ ਉਹ। ਬਾਅਦ ਚ ਉਸੇ ਮੰਜੇ ਤੇ ਉਵੇਂ ਹੀ ਬਹਿ ਜਾਣਗੇ, ਇਹਨਾਂ ਨੂੰ ਸੂਗ ਤਾਂ ਆਉਣੀ ਨਹੀਂ ਗੀ ਵੀ ਹਾਂ ਅਸੀਂ ਮੰਜਾ ਧੋ ਲਈਏ, ਮੀਂਹ ਪਿਆ ਸੀ, ਗਿੱਲਾ ਤਾਂ ਹੋਇਆ ਹੀ ਸੀਗਾ। ਪਤਾ ਨਹੀਂ ਕਿਉਂ ਤੁਹਾਨੂੰ ਸੂਗ ਨਹੀਂ ਆਉਂਦੀ ਗੀ।
ਪਰ ਤੂੰ ਇੰਨੀ ਹਿੰਮਤ ਕਰ ਨਹੀਂ ਨਾ ਸਕਦੀ ਗੀ, ਗਿੱਲਾ ਤਾਂ ਹੋਇਆ ਮੰਜਾ, ਤੂੰ ਇਹਨੂੰ ਧੋ ਨਹੀਂ ਸਕਦੀ ਹੁਣ, ਇੰਨੀ ਹਿੰਮਤ ਹੈ ਤੇਰੇ 'ਚ।
ਪਾਣੀ ਪਿੰਡ ਸਾਡੇ ਦਾ ਪਾਣੀ ਇੰਨਾ ਸੀ ਨਾ ਸਵੇਰੇ ਦੇ ਛੱਡਣ ਦੇ।
ਸੌਣ ਦਾ ਸਟਾਈਲ ਦੇਖੋ ਇਹਦਾ।
ਬਹੁਤ ਪਾਣੀ ਸੀਗਾ।
ਕੁੜੀ ਨੇ ਬੈੱਡ ਤੇ ਬਾਥਰੂਮ ਕਰਤਾ, ਚਾਦਰ ਤਾਂ ਇਹਨੇ ਕੀ ਬਦਲਣੀ ਆ, ਕੁੜੀ ਦੀ ਨਿੱਕਰ ਵੀ ਨਹੀਂ ਇਹਨੇ ਬਦਲੀ ਗਈ, ਕੁੜੀ ਦੇ ਭਲਾ ਇਨਫੈਕਸ਼ਨ ਹੋ ਜੇ। ਵੀ ਰਾਤ ਦਾ ਇਹਨੇ ਬਾਥਰੂਮ ਕੀਤਾ ਵਾ, ਉਹਦੇ ਕੱਪੜੇ ਨਿੱਕਰ ਹੀ ਲਾਹ ਕੇ ਬਦਲਦਾ, ਮੈਂ ਸੁੱਕੀ ਪਾ ਦਾਂ। ਪਰ ਨਹੀਂ, ਇੰਨੀ ਵੀ ਹਿੰਮਤ ਨਹੀਂ ਸਾਡੇ 'ਚ। ਗਧੀ ਡੰਗਰੀ ਨਾ ਹੋਵੇ ਤਾਂ ਫਿਰ ਦੇਖ ਲਿਓ ਤੁਸੀਂ, ਇਹਨੇ ਮਾਂ ਦੀ ਧੀ ਨੇ ਨਾ ਇਹੀ ਚਾਦਰ ਆਈਂ ਵਿਛਾ ਦੇਣੀ ਆ, ਨਾ ਤਾਂ ਇਹਨੇ ਬਾਹਰ ਗੱਦਿਆਂ ਨੂੰ ਧੁੱਪ ਲਵਾਉਣੀ। ਚੱਲ ਆ ਤਾਂ ਧੁੱਪ ਕਾਹਦੀ, ਇਹਨਾਂ ਦੇ ਮੀਂਹ ਪਈ ਜਾਂਦਾ ਹੈਗਾ। ਇਹਨੇ ਚਾਦਰ ਵੀ ਨਹੀਂ ਬਦਲਣੀ, ਉਹੀ ਚਾਦਰ ਝਾੜ ਕੇ ਉਵੇਂ ਵਿਛਾ ਦੇਣੀ ਆ। ਬਹੁਤ ਗੰਦੀ ਬਦਬੂ ਆਉਂਦੀ ਹੋਊਗੀ ਇਹਨਾਂ ਦੇ ਕਮਰੇ 'ਚ ਜੇ ਕੁੜੀ ਰੋਜ਼ ਬੈੱਡ ਤੇ ਬਾਥਰੂਮ ਕਰਦੀ ਹੈ ਤਾਂ। ਗੱਦਿਆਂ ਬੈੱਡ ਤੇ ਤਾਂ ਬਹਿਣ ਨੂੰ ਜੀ ਨਹੀਂ ਕਰਦਾ ਹੋਣਾ।
ਚਾਚੂ ਆ, ਬਹਿ ਜਾਓ।
ਕੀ ਹੋਇਆ?
ਗੰਦ ਕੇ ਕੁੱਤਾ ਕਹਿ।
ਘੱਟ ਇਹਨਾਂ ਦੀ ਮਾਤਾ ਵੀ ਨਹੀਂ ਗੀ, ਸਲਵਾਰ ਸੂਟ ਪਾ ਕੇ ਕਿਤੇ ਸ਼ਹਿਰ ਬਾਜ਼ਾਰ ਗਈ ਸੀ, ਆਉਂਦੀ ਨੇ ਲੋਅਰ ਟੀ-ਸ਼ਰਟ ਪਾ ਲਈ ਆ। ਨਾ ਮਾਤਾ ਤੇਰਾ ਸਰਦਾ ਨੀ ਗਾ, ਚੱਜ ਦੇ ਕੱਪੜੇ ਪਾ ਲਾ ਤੂੰ, ਤੇ ਉਮਰ ਤਾਂ ਵੇਖ ਆਪਦੀ। ਇਹੋ ਜਿਹੀ ਉਮਰ ਚ ਇਹੋ ਜਿਹੇ ਕੱਪੜੇ ਸੋਹਣੇ ਲੱਗਦੇ ਹੈਗੇ?
ਉਹ ਭੱਜ ਗਈ, ਉਹ ਭੱਜ ਗਈ, ਉਹ ਭੱਜ ਗਈ, ਉਹ ਭੱਜ ਗਈ।
ਆ ਵੇਖ ਲਓ, ਕੁੜੀ ਨਾਲ ਨਾ ਧੱਕਾ ਕਰੀ ਜਾਂਦੇ ਆ। ਕੋਈ ਦੁਕਾਨ ਵਾਲੀ ਚੀਜ਼ ਆ, ਕੋਈ ਮਿਰਚਾਂ ਮੁਰਚਾਂ ਵਾਲੀ ਹੋਣੀ ਆ, ਕੁੜੀ ਨਹੀਂ ਖਾਂਦੀ ਗੀ, ਉਹਨੂੰ ਧੱਕੇ ਨਾਲ ਉਹਦੇ ਮੂੰਹ 'ਚ ਪਾਈ ਜਾਂਦੇ ਆ। ਜੇ ਨਹੀਂ ਖਾਂਦੀ ਗੀ ਕੁੜੀ ਨੂੰ ਨਾ ਖਵਾਓ, ਤੁਸੀਂ ਆਪ ਖਾ ਮਰ ਲਓ, ਕਿਉਂ ਉਹਦੇ ਮੂੰਹ 'ਚ ਤੁੰਨੀ ਜਾਂਦੇ ਆ?
ਫੜ ਲਓ, ਫੜ ਲਓ।
ਟੌਫੀ ਆ।
ਆ ਲੈ ਜੱਸੂ।
ਚੱਲ ਖਾ ਲਾ, ਖਾ। ਨਹੀਂ ਆ, ਮੇਰੇ ਕੋਲ ਹੀ ਆ।
ਜਿੰਨਾ ਚਿਰ ਕੁੜੀ ਦੇ ਮੂੰਹ 'ਚ ਖਾਣ ਨੂੰ ਚੀਜ਼ ਉਹ ਪਾਈ ਨਹੀਂ ਨਾ, ਜਿੰਨਾ ਚਿਰ ਕੁੜੀ ਰੋਈ ਨਹੀਂ, ਇਹਨਾਂ ਦੋਨਾਂ ਸਬਰ ਨਹੀਂ ਆਇਆ। ਪਤਾ ਨਹੀਂ ਕਿਉਂ ਨਹੀਂ ਤਰਸ ਕਰਦੇ ਜਵਾਕਾਂ ਤੇ। ਵੀ ਜੇ ਨਹੀਂ ਕੋਈ ਚੀਜ਼ ਖਾਂਦਾ ਜਵਾਕ, ਨਾ ਖਵਾਓ। ਕਦੇ ਇੰਨਾ ਧੱਕਾ ਤੁਸੀਂ ਰੋਟੀ ਪਾਣੀ 'ਚ ਕੀਤਾ ਵੀ ਉਹਨੇ ਜਵਾਕ ਨੇ ਕਿਹਾ ਵੀ ਮੈਂ ਰੋਟੀ ਨਹੀਂ ਖਾਣੀ, ਨਹੀਂ ਨਹੀਂ ਤੂੰ ਰੋਟੀ ਖਾ, ਤੂੰ ਸਬਜ਼ੀ ਖਾ, ਦਹੀਂ ਲੱਸੀ ਖਾ ਪੀ। ਕਦੇ ਉਹਨਾਂ ਚੀਜ਼ਾਂ 'ਚ ਧੱਕਾ ਕੀਤਾ? ਦੁਕਾਨ ਵਾਲੀਆਂ ਚੀਜ਼ਾਂ 'ਚ ਕਿਵੇਂ ਧੱਕਾ ਕਰੀ ਜਾਂਦੇ ਆ ਜਵਾਕ ਨਾਲ।
ਸਹਿਜ।
ਓਹੋ ਸੂਗਲ ਗਏ ਨੀ ਸੂਗਲ ਗਏ, ਗਿੱਲੇ ਮੰਜੇ ਤੇ ਉਵੇਂ ਚੜ੍ਹ ਕੇ ਬਹਿ ਗਈ। ਇਹਨੂੰ ਧੋਣਾ ਤਾਂ ਕੀ ਸੀਗਾ, ਸੁੱਕ ਤਾਂ ਜਾਣ ਦਿੰਦੀ। ਇਹ ਤਾਂ ਮੈਨੂੰ ਪਤਾ ਹੀ ਸੀਗਾ ਵੀ ਜਦੋਂ ਮੀਂਹ ਹਟ ਗਿਆ, ਮੰਜਾ ਸੁੱਕ ਗਿਆ, ਇਸੇ ਮੰਜੇ ਤੇ ਤੁਸੀਂ ਉਵੇਂ ਹੀ ਬਹਿ ਜਾਣਾ ਉਗਲੇ ਤੇ, ਗਿੱਲਾ ਹੋ ਕੇ ਮੈਲ ਜਿਹੀ ਉੱਤੇ ਆ ਗਈ ਹੋਣੀ ਆ। ਪਰ ਮੈਨੂੰ ਇਹ ਨਹੀਂ ਪਤਾ ਸੀ ਡੰਗਰ ਜਿਹੀ ਗਿੱਲੇ ਮੰਜੇ ਤੇ ਹੀ ਉਵੇਂ ਬਹਿ ਜੂਗੀ। ਇਹਦੇ ਨਾਲ ਕਿਤੇ ਜੀ ਨਹੀਂ ਆਉਂਦੀ, ਇੱਕ ਤਾਂ ਮੰਜਾ ਇੰਨਾ ਗੰਦਾ, ਉੱਤੋਂ ਗਿੱਲਾ ਹੋ ਕੇ ਮੈਲ ਜਿਹੀ ਉੱਤੇ ਜੇ ਆ ਗਈ ਹੋਣੀ ਆ ਮੰਜੇ ਦੇ, ਤੇ ਮੈਂ ਉਵੇਂ ਉੱਤੇ ਚੜ੍ਹ ਕੇ ਬਹਿ ਗਈ ਆ। ਕਿਉਂ ਨਹੀਂ ਤੁਹਾਨੂੰ ਸੂਗ ਆਉਂਦੀ ਗੀ?
ਇਹ ਰਸੋਈ ਦੇ ਵਿੱਚ ਜਾਣ ਦੀ ਟਿਕਟ ਹੈਗੀ 500 ਰੁਪਈਆ। 500 ਰੁਪਏ ਟਿਕਟ ਲੱਗੂਗੀ। ਰਸੋਈ ਦੇ ਵਿੱਚ ਤੁਹਾਨੂੰ 1 ਘੰਟਾ ਬਿਠਾਇਆ ਜਾਊਗਾ।
ਐਸ ਰਸੋਈ ਦੇ ਵਿੱਚ ਜਾਣ ਲਈ 500 ਰੁਪਏ ਟਿਕਟ, ਜਿੱਥੇ ਭੋਰਾ ਸਾਫ਼ ਸਫਾਈ ਨਹੀਂ, ਉੱਥੇ ਤੁਸੀਂ ਦਾਲ ਸਬਜ਼ੀ ਬਣਾਉਣੀ ਹੈ, ਰੋਟੀ ਲਾਹੁਣੀ ਹੈ, ਸਾਫ਼ ਸਫਾਈ ਤਾਂ ਕਰ ਲਓ। ਜੇ ਬਾਲਣ ਰੱਖਣਾ, ਇਹਦਾ ਮਤਲਬ ਇਹ ਨਹੀਂ ਗਾ ਵੀ ਬਾਲਣ ਆਈਂ ਸੱਟ ਦੇਣਾ, ਬਾਲਣ ਵੀ ਕਿਸੇ ਢੰਗ ਤਰੀਕੇ ਨਾਲ ਰੱਖਿਆ ਜਾ ਸਕਦਾ।
ਜਿੱਥੇ ਆਪਾਂ ਰੋਟੀ ਪਾਣੀ ਬਣਾਉਣਾ, ਉੱਥੇ ਪਤਾ ਸਾਫ਼ ਸਫਾਈ ਕਿੰਨੀ ਜ਼ਰੂਰੀ ਹੁੰਦੀ ਹੈ? ਪਤਾ ਨਹੀਂ ਕਿਉਂ ਨਹੀਂ ਤੁਹਾਡਾ ਸਾਫ਼ ਸਫਾਈ ਵੱਲ ਇੰਨਾ ਧਿਆਨ।
ਤੇ 2 ਮਹੀਨੇ ਦਾ, 90 ਦਿਨ ਦਾ ਕੋਰਸ ਆ ਜੀ ਇਹ।
ਚੁੱਲ੍ਹੇ ਮੋਰੇ ਰਾੜਿਆ ਜਾਊਗਾ।
90 ਦਿਨ ਦਾ ਕੋਰਸ ਤੁਸੀਂ ਕਰ ਲੈਣਾ ਪੂਰਾ।
ਨਹੀਂ, ਤੈਨੂੰ ਇੰਨਾ ਨਹੀਂ ਪਤਾ ਵੀ 2 ਮਹੀਨਿਆਂ ਵਿੱਚ 90 ਦਿਨ ਹੁੰਦੇ ਕਿ ਕਿੰਨੇ ਦਿਨ ਹੁੰਦੇ ਆ? ਤੈਨੂੰ ਹਿਸਾਬ ਕਿਤਾਬ ਜਮਾਂ ਹੀ ਨਹੀਂ ਆਉਂਦਾ ਗਾ? ਭੋਰਾ ਨਹੀਂ ਪਤਾ ਵੀ ਇੱਕ ਮਹੀਨੇ ਵਿੱਚ ਕਿੰਨੇ ਦਿਨ ਹੁੰਦੇ, ਕਿੰਨੇ ਨਹੀਂ ਹੁੰਦੇਗੇ। ਤੇ ਆਹ ਰਸੋਈ ਵਿੱਚ ਬਹਿਣ ਦਾ 2 ਮਹੀਨੇ ਤੇ 90 ਦਿਨਾਂ ਦਾ ਕੋਰਸ, ਆਹ ਰਸੋਈ ਵਿੱਚ ਬਹਿਣ ਦਾ, ਜਿੱਥੇ ਇੰਨਾ ਅੱਛਾ, ਤੂੰ ਲੋਕਾਂ ਨੂੰ ਇਹ ਸਿਖਾਉਣਾ ਵੀ ਹਾਂ ਗੰਦ ਦੇ ਵਿੱਚ ਕਿਵੇਂ ਰਹਿਣਾ, ਖਲਾਰੇ ਦੇ ਵਿੱਚ ਕਿਵੇਂ ਰਹਿਣਾ ਵਾ। ਤੂੰ ਇਹ ਸਿਖਾਉਣਾ ਲੋਕਾਂ ਨੂੰ, ਇਹ ਕੋਰਸ ਆ। ਬਹੁਤ ਵਧੀਆ ਕੋਰਸ ਕੱਢਿਆ ਤੁਸੀਂ, ਅਵਾਰਡ ਮਿਲਣਾ ਚਾਹੀਦਾ ਇਹਦੇ ਲਈ ਤਾਂ ਤੁਹਾਨੂੰ।
ਤੇ ਰੰਗ ਗਰੰਟੀ ਆ 100% ਤੁਹਾਡਾ, ਜਿੱਦਾਂ ਇਹਦਾ ਚਮਕਦਾ ਇੱਦਾਂ ਚਮਕੂਗਾ।
ਜਦੋਂ ਤੱਕ ਇੱਥੇ ਉਦੋਂ ਤੱਕ ਚੰਬੜਾ, ਬਾਹਰ ਚਲੇ ਗਏ ਫੇਰ ਚੰਬੜਾ।
ਹਾਂ, ਜਿੱਦਾਂ
ਸ਼ਾਬਾਸ਼ ਤੁਹਾਡੇ ਇਹੋ ਜਿਹੇ ਕੰਜਰਾਂ ਦੇ। ਅਖੇ ਖਲਾਰੇ ਵਿੱਚ ਰਹੋਗੇ ਤਾਂ ਇੱਥੇ ਸਾਡੀ ਰਸੋਈ ਵਿੱਚ ਰਹੋਗੇ ਤਾਂ ਤੁਹਾਡਾ ਰੰਗ ਚਮਕੂਗਾ। ਸ਼ਰਮ ਦੇ ਘਾਟੇ ਆ ਤੁਹਾਨੂੰ, ਅਕਲ ਦੇ ਘਾਟੇ, ਦੋਨੇ ਚੀਜ਼ਾਂ ਦੇ ਘਾਟੇ ਆ ਤੁਹਾਨੂੰ। ਵੀ ਖਲਾਰੇ ਵਿੱਚ ਰਹਿ ਕੇ ਕੌਣ ਚਮਕਦਾ ਹੁੰਦਾ? ਖਲਾਰੇ ਵਿੱਚ ਰਹਿ ਕੇ ਤਾਂ ਬੰਦਾ ਆਪ ਗੰਦਾ ਹੋ ਜਾਂਦਾ। ਤੁਹਾਨੂੰ ਇੰਨੀ ਵੀ ਅਕਲ ਹੈ ਨਹੀਂ ਗੀ ਵੀ ਅਸੀਂ ਸਾਫ਼ ਸਫਾਈ ਰੱਖਣੀ ਹੈ। ਜੇ ਅਸੀਂ ਘਰ ਦੀ ਸਾਫ਼ ਸਫਾਈ ਰੱਖਾਂਗੇ ਤਾਂ ਲੋਕਾਂ ਨੂੰ ਐਂ ਲੱਗੂਗਾ ਵੀ ਅਸੀਂ ਆਪਦੀ ਵੀ ਸਾਫ਼ ਸਫਾਈ ਰੱਖਦੇ ਹਾਂ। ਪਰ ਤੁਸੀਂ ਤਾਂ ਸ਼ਰੇਆਮ ਇੱਥੇ ਵੀਡੀਓ ਦੇ ਵਿੱਚ, ਵਲੌਗ ਦੇ ਵਿੱਚ ਖਲਾਰਾ ਦਿਖਾਉਂਦੇ ਰਹਿੰਦੇ ਵੀ ਸਾਡੇ ਘਰੇ 1% ਵੀ ਸਫਾਈ ਨਹੀਂ ਗੀ। ਤੁਹਾਨੂੰ ਸ਼ਰਮ ਜਿਹੀ ਨਹੀਂ ਆਉਂਦੀ ਵੀ ਲੋਕੀ ਜੋ ਦੇਖਣਗੇ ਸਾਡਾ ਵਲੌਗ, ਸਾਡੀ ਵੀਡੀਓ ਵੇਖਣਗੇ ਤੇ ਉਹਦੇ ਵਿੱਚ ਸਾਫ਼ ਸਫਾਈ ਜਮਾਂ ਨਹੀਂ, ਭੋਰਾ ਵੀ ਨਹੀਂ, ਤਾਂ ਲੋਕੀ ਕੀ ਸੋਚਣਗੇ ਸਾਡੇ ਬਾਰੇ? ਉਹ ਜਿਹੇ ਗਧੇ ਡੰਗਰ ਤੁਹਾਡੇ ਜਿਹੜੀ ਫੈਨ ਫੋਲੋਇੰਗ ਹੈਗੀ ਆ ਉਹ ਆ ਵੀ ਤੁਹਾਨੂੰ ਕਮੈਂਟਾਂ ਵਿੱਚ ਕਹਿੰਦੀ ਨਹੀਂ ਗੀ ਵੀ ਆਪਦੇ ਘਰ ਦੀ ਸਾਫ਼ ਸਫਾਈ ਕਰੋ। ਉਹ ਜਿਹੇ ਉਹ ਹੋਣੇ, ਆਪ ਵੀ ਨਹੀਂ ਕਰਦੇ ਹੋਣੇ ਉਹ।
ਸਬਜ਼ੀ ਬਣਾਉਣ ਲੱਗੇ ਵੀ ਚੱਪਲਾਂ ਲਾਹੋ।
ਕਰਦ ਲੈ ਕੇ ਆਇਓ ਵੇ। ਲਾ ਕੇ
ਚੌਂਕੇ 'ਚ ਵੜਨਾ, ਚੱਪਲਾਂ ਲਾਹ ਕੇ ਵੜੀਦਾ ਹੁੰਦਾ।
ਕਰਦ ਲਿਆਇਓ।
ਚੌਂਕੇ 'ਚ ਵੜੀਦਾ, ਚੱਪਲ ਜੁੱਤੀ ਲਾਹ ਕੇ ਵੜੀਦਾ, ਹਨਾ? ਪਰ ਜੇ ਚੌਂਕੇ ਤੇ ਦਾਲ ਸਬਜ਼ੀ ਰੋਟੀ ਪਾਣੀ ਬਣਾਉਣਾ ਹੋਵੇ ਨਾ, ਉੱਥੇ ਆਸੇ ਪਾਸੇ ਸਾਫ਼ ਸਫਾਈ ਵੀ ਰੱਖੀ ਦੀ ਹੁੰਦੀ ਹੈ ਜਿੱਥੇ ਰੋਟੀ ਪਾਣੀ ਬਣਾਉਣਾ ਹੋਵੇ। ਇਹ ਨਹੀਂ ਵੀ ਚੱਪਲ ਲਾਹ ਕੇ ਅੰਦਰ ਵੜ ਜਾਓ ਤੇ ਖਲਾਰਾ ਜਿੰਨਾ ਮਰਜ਼ੀ ਪਿਆ ਰਵੇ। ਸਾਫ਼ ਸਫਾਈ ਵੀ ਭਰਾਵਾ ਜ਼ਰੂਰੀ ਆ।
ਚਾਹੀਦੀਆਂ ਫਿਰ ਇੱਕ ਵੀ ਚੰਗਾ ਕੰਮ ਨਹੀਂ ਕਰਦੀ ਇਹ।
ਮੰਮਾ, ਮੰਮਾ, ਅੱਜ ਕੀ ਬਣਾਉਣ ਲੱਗੇ?
ਹਾਂ,
ਤੋਕੜੀਆਂ, ਤੋਰੀਆਂ ਤੇ ਕਰਨਾ ਬੋਰੀਆਂ।
ਇੱਧਰ ਮਾਰਾ ਮਾਰਾ।
ਵੈਸੇ ਤਾਂ ਕੁੜੀ ਬਾਹਲੀ ਸਿਆਣੀ ਬਣਦੀ ਆ, ਆਪਦੇ ਆਪ 'ਚ ਸਾਰਿਆਂ ਦੀ ਅੰਮਾ ਬਣਦੀ ਆ, ਪਰ ਇਹਨੂੰ ਹਜੇ ਤੱਕ ਸਬਜ਼ੀਆਂ ਦਾ ਨਹੀਂ ਪਤਾ ਲੱਗਾ ਵੀ ਆ ਅਰਬੀ ਦੀ ਸਬਜ਼ੀ ਹੈ ਕਿ ਤੋਰੀਆਂ ਦੀ ਸਬਜ਼ੀ ਹੈ। ਰੋਜ਼ ਰੋਟੀ ਖਾਣੀ ਆ ਭੈਣਾ ਤੂੰ, ਬੇਬੇ ਆ ਤੂੰ ਤਾਂ ਸਾਰਿਆਂ ਦੀ ਇਸ ਘਰ ਦੇ ਵਿੱਚ, ਤੈਨੂੰ ਹਜੇ ਸਬਜ਼ੀਆਂ ਦਾ ਨਹੀਂ ਪਤਾ ਲੱਗਾ ਅਰਬੀ ਦੀ ਸਬਜ਼ੀ ਕਿਹੜੀ ਹੁੰਦੀ ਤੇ ਤੋਰੀਆਂ ਦੀ ਕਿਹੜੀ ਹੁੰਦੀ ਹੈ।
ਅੱਜ ਮਿਲਾ ਰਿਹਾ ਕਾਲਾ ਸੂਟ ਪਾਇਆ, ਅੱਜ ਕਾਲਾ ਸੂਟ ਪਾਇਆ, ਕਾਲਾ ਸੂਟ ਪਾ ਕੇ ਅੱਗ ਲੱਗਦੀ।
ਕਾਲਾ ਛੂਤ ਪਾ ਕੇ ਨਹੀਂ ਤੂੰ ਅੱਗ ਲੱਗਦੀ।
ਇਹ ਗਧੀ ਜੀ ਡੰਗਰ ਜੀ ਆਪਦੀ ਦਾਦੀ ਨੂੰ ਝੇਡਾਂ ਕਰੀ ਜਾਊਗੀ ਜਿਵੇਂ ਜੀਜਾ ਸਾਲੀ ਹੁੰਦੀਆਂ ਦੋਨੇ। ਇਹਦੇ ਚੱਜ ਨਾਲ ਬੁਲਾ ਲਾ ਆਪਦੀ ਦਾਦੀ ਨੂੰ ਬੁਲਾਉਣਾ, ਕੀ ਹੋ ਗਿਆ ਜੇ ਉਹਨੇ ਕਾਲਾ ਸੂਟ ਪਾ ਲਿਆ, ਸੂਟ ਤਾਂ ਪਾਇਆ ਨਾ ਉਹਨੇ। ਐਵੇਂ ਝੇਡਾਂ ਕਰੀ ਜਾਊਗੀ ਉਹਨੂੰ ਵਿਚਾਰੀ ਨੂੰ, ਕੱਚੀ ਜੀ ਕਰੀ ਜਾਊਗੀ।
ਸੂਟ ਪਾ ਕੇ ਨੀ ਤੂੰ ਦਾਦੀ, ਆਹ ਵਾਲਾ ਕਾਲਾ ਸੂਟ ਦਾ ਗਾਣਾ ਸੁਣਿਆ? ਕਾਲਾ ਸੂਟ ਪਾ ਕੇ ਨੀ ਤੂੰ ਅੱਗ ਲੱਗਦੀ, ਜਾਣਾ ਇੱਥੇ ਕਰ ਤੇ ਬੱਗ ਲੱਗਦੀ।
ਕਿਉਂ ਨਹੀਂ ਰਿਹਾ ਗਿਆ ਤੇਰੇ ਤੋਂ? ਲਾਤੀ ਗਾਣੇ ਦੀ ਡੰਡ। ਜੇ ਤੈਨੂੰ ਨਹੀਂ ਗਾਣਾ ਆਉਂਦਾ ਨਾ ਝੇਡਾਂ ਕਰ ਆਪਦੀ ਦਾਦੀ ਨੂੰ। ਜੇ ਤੂੰ ਗਾਣਾ ਦੱਸਣਾ ਹੀ ਹੈ ਵੀ ਕਾਲੇ ਸੂਟ ਤੇ ਆਹ ਗਾਣਾ, ਇੱਕ ਲਾਈਨ ਜਿਹੜੀ ਤੈਨੂੰ ਆਉਂਦੀ ਉਹੀ ਬੋਲ ਕੇ ਦੱਸ ਦੇ ਉਹਨੂੰ। ਕਿਉਂ ਅਗਲੀ ਲਾਈਨ ਗਾ ਕੇ ਗਾਣੇ ਦੀ ਜਮਾਂ ਡੰਡ ਲਾਤੀ ਆ? ਜਿਹਨੇ ਗਾਣਾ ਕੱਢਿਆ ਹੋਊਗਾ ਉਹ ਵੀ ਕਹਿੰਦਾ ਹੋਊਗਾ ਕੀ ਗਾਣੇ ਦੀ ਡੰਡ ਲਾ ਕੇ ਰੱਖਤੀ, ਏਦੂੰ ਵਧੀਆ ਮੈਂ ਗਾਣਾ ਹੀ ਨਾ ਕੱਢਦਾ ਕਾਲੇ ਸੂਟ ਵਾਲਾ।
ਆਹ ਦੇਖ ਲਓ, ਆਪਾਂ ਦੋਨੇ ਜਾਣੇ ਭੈਣਾਂ ਬੈਠੀਆਂ। ਮੈਂ ਤਾਂ ਇੱਕ ਚੁੰਡੀ ਕੀਤੀ ਸੀ ਅੱਜ, ਸਾਰਿਆਂ ਨੂੰ ਪਤਾ ਹੀ ਹੋਊਗਾ।
ਨੀ ਭੈਣੇ, ਆਹ ਤੇਰੀ ਚੁੰਡੀ ਸੀਗੀ? ਮੈਂ ਤਾਂ ਕਿਹੜਾ ਭੁਲੇਖਾ ਪਿਆ ਵੀ ਜਿਵੇਂ ਇਹਨੇ ਮਿੱਡੀ ਕੀਤੀ ਹੁੰਦੀ ਆ ਵੀ ਕਰਦੇ ਆ ਨਾ ਅੱਜ ਕੱਲ੍ਹ ਜਵਾਕਾਂ ਦੇ ਇਕੱਲੇ ਥੋੜ੍ਹੇ ਥੋੜ੍ਹੇ ਵਾਲ ਲੈ ਕੇ ਮਿੱਡੀਆਂ ਕਰ ਦਿੰਦੇ ਹੁੰਦੇ ਆ ਵਾਹਵਾ ਸਾਰੀਆਂ। ਮੈਂ ਕਿਤੇ ਇੱਕ ਮਿੱਡੀ ਇਹਨੇ ਕੱਢ ਕੇ ਦਿਖਾਈ ਆ ਵੀ ਆਹ ਵੇਖ ਲਓ ਮੈਂ ਚੁੰਡੀ ਕੀਤੀ, ਬਾਅਦ ਚ ਧਿਆਨ ਨਾਲ ਦੇਖਿਆ ਵੀ ਇਹ ਤਾਂ ਇਹਦੀ ਗੁੱਤ ਆ। ਵੀ ਜੇ ਦੋ ਗੁੱਤਾਂ ਕਰਦੀ ਉਦੋਂ ਤਾਂ ਵਾਲ ਇਹਦੇ ਵਾਹਵਾ ਲੱਗਦੇ। ਕੀ ਗੱਲ ਜਦੋਂ ਇੱਕ ਗੁੱਤ ਹੁੰਦੀ ਉਦੋਂ ਵਾਲ ਅੱਧੇ ਪਾਸੇ ਜਾ ਕੇ ਬਹਿ ਜਾਂਦੇ ਹੈਗੇ, ਹਾਂ ਵੀ ਅਸੀਂ ਇੱਕ ਗੁੱਤ ਦੇ ਵਿੱਚ ਨਹੀਂ ਆਉਣਾ, ਦੋ ਗੁੱਤਾਂ ਕਰੇਂਗੀ ਫੇਰ ਅਸੀਂ ਤੇਰੇ ਸਿਰ ਤੇ ਆਵਾਂਗੇ। ਬੈਠੀਆਂ ਅਸੀਂ ਦੋਨੇ ਭੈਣਾਂ, ਕੀਤੀ ਮੈਂ ਚੁੰਡੀ।
ਸਾਰੀ ਡੱਬੀਆਂ ਦੇ
ਹੈ ਪੂਰਾ ਮਸਾਲਾ ਖਾ ਲਿਆ।
ਪੂਰਾ ਹੀ ਖਾ ਲਿਆ ਇਹਨੇ ਤੇ ਇਹਦੇ ਹੁਣ ਪੈਣੀਆਂ ਦੇਖੋ ਕਿੱਦਾਂ ਪੈਂਦੀਆਂ ਇਹਦੇ ਅੱਜ। ਇਹ ਰੋਜ਼ ਹੀ ਖਾਂਦੀ ਹੈ ਲੁਕ ਲੁਕ ਕੇ ਨਾ, ਹੋਰ ਚੱਕ ਲਈ ਫੇਰ।
ਕਿਉਂ ਵੇ ਭਰਾਵਾ ਝੂਠ ਬੋਲੀ ਜਾਂਦੇ, ਲੁੱਕ ਲੁੱਕ ਕੇ ਖਾਂਦੀ। ਹੁਣੇ ਤਾਂ ਇੱਥੇ ਨਿੱਕੀ ਵੱਡੀ ਕੁੜੀ ਤੁਹਾਡੀ ਵਲੌਗ ਬਣਾਈ ਜਾਂਦੀ ਸੀ, ਕੋਲ ਦਾਦੀ ਬੈਠੀ ਤੇ ਕੋਲ ਖੜੀ ਹੈ ਮਸਾਲੇ ਖਾਈ ਜਾਂਦੀ ਸੀਗੀ। ਸੀਖਾਂ ਦੀ ਡੱਬੀ ਫੜੀ ਇਹਨੇ ਹੱਥ 'ਚ। ਉਹਦੇ ਤਾਂ ਦਾਦੀ ਤੋਂ ਫੜਿਆ ਨਹੀਂ ਗਿਆ ਕਿ ਛਿੱਤਰ ਖਾਊਗੀ, ਹੁਣ ਰੋਜ਼ ਖਾਂਦੀ ਇਹ। ਇਹ ਲੁੱਕ ਲੁੱਕ ਕੇ ਖਾਂਦੀ ਹੈ, ਸਾਰਿਆਂ ਦੇ ਸਾਹਮਣੇ ਖਾਈ ਜਾਂਦੀ ਹੈ, ਉਹ ਤਾਂ ਰੋਕੀ ਨਹੀਂ ਗਈਗੀ। ਚੱਜ ਦੀ ਚੀਜ਼ ਨਾ ਖਵਾਇਓ ਜਵਾਕ ਨੂੰ, ਪੁੱਠੀਆਂ ਸਿੱਧੀਆਂ ਚੀਜ਼ਾਂ ਤੇ ਲਾਈ ਚੱਲੋ, ਦੁਕਾਨ ਵਾਲੀਆਂ ਚੀਜ਼ਾਂ ਤੇ। ਉਹਦੇ ਕੁੜੀ ਨੂੰ ਫੜਾ ਦੀਆਂ ਸੀਖਾਂ ਦੀ ਡੱਬੀ, ਮਸਾਲਾ ਖਵਾਈ ਚਲੋ ਚੰਗਾ ਉਹਨੂੰ। ਵੀ ਆਏਂ ਨਹੀਂ ਵੀ ਭੋਰਾ ਜਵਾਕ ਨੂੰ ਅਸੀਂ ਝਿੜਕ ਲਈਏ, ਰੋਕ ਲਈਏ ਵੀ ਹਾਂ ਪੁੱਤ ਆਹ ਚੀਜ਼ ਨਹੀਂ ਖਾਈਦੀ ਹੁੰਦੀ, ਕੋਈ ਹੋਰ ਚੀਜ਼ ਚੱਜ ਦੀ, ਸੇਬ, ਕੇਲੇ, ਅਮਰੂਦ, ਅੰਗੂਰ, ਬਥੇਰਾ ਕੁਛ ਆ, ਬਹੁਤ ਫਲ ਫਰੂਟ ਹੈਗੇ, ਉਹ ਘਰੇ ਲਿਆ ਕੇ ਰੱਖੋ। ਜੇ ਕੋਈ ਜਵਾਕ ਇਹੋ ਜਿਹੀ ਚੀਜ਼ ਖਾਂਦਾ ਉਹਦੇ ਸਾਹਮਣੇ ਉਹ ਚੀਜ਼ ਕਰ ਦੋ ਵੀ ਹਾਂ ਪੁੱਤ ਆਹ ਖਾਈਦੀ ਹੁੰਦੀ, ਇਹ ਨਹੀਂ ਖਾਈਦੀ ਹੁੰਦੀ। ਗਧੇ ਡੰਗਰ ਜੇ।
ਉਹ ਕਿੱਥੇ ਆ? ਕੱਢਿਓ ਮਾੜਾ ਜਿਹਾ।
ਕਿਹੜਾ?
ਜਿਹੜਾ ਇਹ ਵੱਡਾ ਹੈਂਡਲ ਵਾਲਾ ਸੀ।
ਕਿਹੜਾ ਹੈਂਡਲ ਵਾਲਾ? ਚਕਲਾ ਬਲਣਾ ਤੇਰਾ ਆ ਗਿਆ।
ਜਿਹੜਾ ਉਹ ਮੰਮੀ ਦਿੱਤਾ ਨਹੀਂ ਸੀ ਮੈਨੂੰ।
ਸ਼ਾਬਾਸ਼ ਤੇਰੇ। ਆਹ ਵੇਖ ਲਓ, ਇਹਨਾਂ ਦੇ ਰੋਟੀ ਪਾਣੀ ਬਣਾਉਂਦੇ ਸੀ ਸਾਫ਼ ਸਫਾਈ। ਉਸੇ ਹੱਥ ਨਾਲ ਰੋਟੀਆਂ ਲਾਹੀ ਜਾਂਦੀ, ਉਸੇ ਹੱਥ ਨਾਲ ਪੈਰ ਤੇ ਖੁਰਕੀ ਜਾਂਦੀ ਆ। ਵੀ ਭੈਣੇ ਕੋਲ ਚੁੰਨੀ ਰੱਖ ਲੈ, ਜੇ ਤੇਰੇ ਪੈਰ ਤੇ ਖੁਰਕ ਹੁੰਦੀ ਹੈ, ਚੁੰਨੀ ਉੱਤੇ ਪੈਰ ਤੇ ਰੱਖ ਕੇ ਫੇਰ ਖੁਰਕ ਲੈ ਤੂੰ। ਵੀ ਜਾਂ ਤੂੰ ਹੱਥ ਨਾਲ ਖੁਰਕ ਹੀ ਲਿਆ ਤੇ ਜਾ ਕੇ ਹੱਥ ਧੋ ਆ, ਫੇਰ ਬਾਕੀ ਰੋਟੀਆਂ ਲਾਹ ਲਈਂ। ਡੰਗਰ ਜੀ ਉਵੇਂ ਰੋਟੀਆਂ ਲਾਹੀ ਜਾਂਦੀ ਉਵੇਂ ਹੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਹੋਪ ਕਰਦੇ ਸਾਰੇ ਘੈਂਟ ਹੋਵੋਗੇ। ਤੇ
ਲੋਕੀ ਕਹਿੰਦੇ ਆ ਵੀ ਤੁਹਾਡੀ ਇਕੱਲੀ ਮੰਗਣੀ ਹੋਈ ਆ, ਰੋਕਾ ਹੋਇਆ ਵਾ ਤੁਹਾਡਾ ਇਕੱਲਾ, ਹਨਾ? ਪਰ ਮੈਨੂੰ ਸ਼ੱਕ ਪੈਂਦਾ ਵੀ ਤੁਸੀਂ ਵਿਆਹ ਕਰਵਾ ਲਿਆ, ਹਜੇ ਸ਼ੋਅ ਨਹੀਂ ਕਰਦੇ ਲੋਕਾਂ ਸਾਹਮਣੇ ਵੀ ਤੁਸੀਂ ਵਿਆਹ ਕਰਵਾ ਲਿਆ। ਮੈਨੂੰ ਸ਼ੱਕ ਪੈਂਦਾ ਕਿਉਂਕਿ 24 ਘੰਟੇ ਤੁਸੀਂ ਇੱਕ ਦੂਜੇ ਦੇ ਨਾਲ ਰਹਿੰਦੇ, 24 ਘੰਟੇ ਜਿਵੇਂ ਹਸਬੈਂਡ ਵਾਈਫ ਹੁੰਦੇ ਆ। ਫਿਆਂਸੇ ਤਾਂ ਤੁਸੀਂ ਇੱਕ ਦੂਜੇ ਦੇ ਲੱਗਦੇ ਨਹੀਂ ਪਏਗੇ, ਕਿਉਂਕਿ ਜਿਨ੍ਹਾਂ ਦੀ ਮੰਗਣੀ ਹੋ ਜਾਂਦੀ, ਰੋਕਾ ਹੋ ਜਾਂਦਾ, ਮੰਨਿਆ ਉਹ 24 ਘੰਟੇ ਫੋਨ ਤੇ ਲੱਗੇ ਰਹਿੰਦੇ, ਪਰ ਐਂ 24 ਘੰਟੇ ਇੱਕ ਦੂਜੇ ਨਾਲ ਤਾਂ ਹੀ ਲੱਗੇ ਰਹਿੰਦੇ ਹੈਗੇ ਉਹ, ਵੀ ਕੋਲ ਹੀ ਕੋਲ ਫਿਰਦੇ ਰਹਿਣਗੇ।
ਆਪਾਂ ਬਾਲ ਬੂਲ ਸੈੱਟ ਕਰਾਉਣ ਚੱਲਦੇ ਫਿਰ। ਉਹਨਾਂ ਨੂੰ ਥੋੜਾ ਮੇਕਅਪ ਜਿਹਾ ਕਰਵਾਈ ਜਾਂਦੇ ਹੈਗੇ।
ਕਾਲੋ ਤਾਂ ਮੇਕਅਪ ਕਰਵਾ ਕੇ ਇਹਨਾਂ ਕੋਸ਼ਿਸ਼ਾਂ ਵਿੱਚ ਫਿਰਦੀ ਆ ਵੀ ਹਾਂ ਮੈਂ ਦੀਪ ਜਿੰਨੀ ਸੋਹਣੀ ਲੱਗੂੰਗੀ, ਦੀਪ ਨਾਲ ਖੜੀ ਮੈਂ ਸੋਹਣੀ ਲੱਗੂੰਗੀ, ਬਾਹਲੀ ਕਾਲੀ ਆ। ਤੇ ਇਹ ਮਾਂ ਦਾ ਪੁੱਤ ਹੋਰ ਤਿਆਰ ਹੋਣ ਚੱਲਿਆ ਵੀ ਹਾਂ ਵੀ ਮੇਕਅਪ ਕਰਵਾ ਕੇ ਕਿਤੇ ਬਾਹਲੀ ਨਾ ਸੋਹਣੀ ਲੱਗਿਆ ਵੇ, ਮੈਂ ਹੀ ਆਪਦਾ ਤਿਆਰ ਹੋ ਕੇ ਆਉਣਾ।
ਆਪਾਂ ਕਰਾ ਲਈ ਕਟਿੰਗ, ਕਟਿੰਗ ਕਹੀ ਨਾ, ਬਾਲ ਸੈਟਿੰਗ ਕਰਾਈ ਆ।
ਹਾਂਜੀ, ਆਪਣਾ ਮੇਕਅਪ ਡਨ ਹੋ ਗਿਆ। ਜਿਨ੍ਹਾਂ ਨੂੰ ਆਪਣਾ ਮੇਕਅਪ ਵਧੀਆ ਲੱਗਿਆ, ਸਾਰਿਆਂ ਨੇ ਕਮੈਂਟ ਕਰਕੇ ਦੱਸੋ। ਤੇ ਬਾਕੀ ਆਪਾਂ ਮੇਕਅਪ ਕਰਵਾ ਸੇ ਪਮਨਦੀਪ ਤੋਂ ਕਰ ਸਕਦਾ। ਤੇ ਬਾਕੀ thank you, ਬਹੁਤ ਸੋਹਣਾ ਮੇਕਅਪ ਹੋਇਆ ਤੁਹਾਡਾ।
ਮੇਕਅਪ ਕਰਵਾ ਕੇ ਅੱਜ ਕਾਲੋ ਤਾਂ ਸੋਹਣੀ ਲੱਗੀ ਜਾਂਦੀ ਹੈ, ਪਰ ਆਹ ਜਿਹੜੇ ਦੀਪ ਨੇ ਵਾਲ ਸੈੱਟ ਕਰਵਾਏ, ਜਮਾਂ ਹੀ ਬੇੜਾ ਗਰਕ ਕਰ ਲਿਆ ਆਪਦਾ। ਉਵੇਂ ਹੀ ਸੋਹਣਾ ਲੱਗਦਾ ਸੀ ਭਰਾਵਾ ਤੂੰ ਤਾਂ।
ਪਤਾ ਲੱਗ ਗਿਆ ਵੀ ਆ ਬੇਬੇ।
ਬਾਬਾ, ਗਰਮੀ ਕਿੰਨੀ ਹੋਊਗੀ, ਇਹ ਰੱਖੋ ਮੇਰਾ ਕੀ ਹਾਲ ਬਣੂ।
ਗਰਮੀ ਗਰਮੀ।
ਹਾਏ ਕਾਲੋ ਗਰਮੀ, ਇੰਨੀ ਗਰਮੀ, ਗਰਮੀ ਦੇ ਵਿੱਚ ਜੇ ਤੇਰਾ ਮੇਕਅਪ ਖਰਾਬ ਹੋ ਗਿਆ ਫਿਰ ਕਿਹੋ ਜਿਹੀ ਲੱਗੇਂਗੀ ਤੂੰ? ਹਾਏ, ਤੂੰ ਤਾਂ ਜਵਾਕਾਂ ਨੂੰ ਡਰਾ ਕੇ ਭਜਾ ਦੇਂਗੀ। ਗਾਂਹ ਤੋਂ ਜਵਾਕਾਂ ਨੇ ਨਹੀਂ ਆਉਣਾ ਤੀਆਂ ਦੇ ਮੇਲੇ ਮੂਲੇ ਤੇ, ਭੁੱਲ ਜਾਣਗੇ ਉਹ ਵੀ ਤੀਆਂ ਵੀ ਹੁੰਦੀਆਂ ਕਦੇ। ਭੈਣੇ, ਆਪਦੇ ਏਸੀ ਉਸੀ ਲੈ ਕੇ ਜਾ ਨਾਲ, ਨਹੀਂ ਤਾਂ ਐਂ ਕਰ, ਟੀਪ ਨੂੰ ਕਹਿ ਵੀ ਉਹ ਪੱਖੀ ਉੱਥੇ ਖੜਾ ਝੱਲੀ ਜਾਊਗਾ ਮੈਨੂੰ। ਜੇ ਕਿਤੇ ਗਰਮੀ ਨਾਲ ਤੇਰਾ ਮੇਕਅਪ ਖਰਾਬ ਹੋ ਗਿਆ ਨਾ, ਜਵਾਕ ਛੱਡ, ਦੂਜੇ ਜਿਹੜੇ ਵੱਡੇ ਫਿਰਦੇ ਆ, ਉਹਨਾਂ ਨੇ ਵੀ ਡਰ ਕੇ ਭੱਜ ਜਾਣਾ ਤੇਰੇ ਕੋਲੋਂ।
ਸੋਨੂ ਭੈਣ ਨੂੰ ਬੇਨਤੀ ਹੈ ਸਟੇਜ ਤੇ ਪਹੁੰਚ ਕੇ। ਧੰਨਵਾਦ।
ਆ ਚੱਲੀਏ, ਆ ਚੱਲੀਏ।
ਨਹੀਂ, ਕੀ ਦਿਖਾਉਂਦੇ ਆ ਤੁਸੀਂ ਲੋਕਾਂ ਨੂੰ? ਆਖੇ ਕਾਲੋ ਨੂੰ ਸਟੇਜ ਤੇ ਬੁਲਾਓ। ਕੀ ਦਿਖਾਉਂਦੇ ਆ ਇਹਨਾਂ ਨੂੰ? ਜਾਂ ਤਾਂ ਹੋਵੇ ਇਹਨਾਂ ਨੂੰ ਸਟੇਜ ਤੇ ਬੁਲਾ ਕੇ ਇਹਨਾਂ ਦੇ ਗਲਾਂ ਵਿੱਚ ਜੁੱਤੀਆਂ ਦਾ ਹਾਰ ਪਾਇਆ ਹੋਵੇ, ਨਾਲ ਹੀ ਇਹਨਾਂ ਦੇ ਮੂੰਹ ਤੇ, ਕੋਲ ਖੜਿਆਂ ਦੇ ਮੂੰਹ ਤੇ ਚੰਗੀ ਲਾਹ ਪਾ ਕੀਤੀ ਹੋਵੇ, ਚੰਗੀ ਬੇਇੱਜ਼ਤੀ ਕੀਤੀ ਹੋਵੇ, ਤਾਂ ਕਿ ਅੱਗੇ ਤੋਂ ਕਿਸੇ ਵੀ ਪ੍ਰੋਗਰਾਮ ਫੰਕਸ਼ਨ ਤੇ ਐਜ਼ ਅ ਚੀਫ ਗੈਸਟ ਨਾ ਜਾਣ, ਸਪੈਸ਼ਲ ਗੈਸਟ ਬਣ ਕੇ ਨਾ ਜਾਣ। ਬੁਲਾ ਲੈਂਦੇ ਇਹਨਾਂ ਨੂੰ ਸਟੇਜ ਤੇ, ਕਾਲੇ ਨੂੰ ਸਟੇਜ ਤੇ ਬੁਲਾਓ ਜੀ, ਭੈੜੀ ਸ਼ਕਲ ਵਾਲੀ ਨੂੰ, ਨਾਲ ਹੀ ਭੈੜੀ ਬੋਲੀ ਵਾਲੀ ਨੂੰ। ਵੇਖ ਕਿਵੇਂ ਰੰਨਾਂ 'ਚ ਧੰਨਾ ਬਣਿਆ ਖੜਾ ਵਾ। ਵੀ ਪਾਸੇ ਹੋ ਕੇ ਖੜ ਜਾ, ਤੇਰਾ ਕੁੜੀਆਂ 'ਚ ਖੜਨਾ ਜ਼ਰੂਰੀ ਆ? ਤੂੰ ਕਿਉਂ ਕੁੜੀਆਂ ਨਾਲ ਫੋਟੋਆਂ ਕਰਵਾਈ ਜਾਂਦਾ? ਤੂੰ ਕਿਹੜਾ ਸੁਪਰਸਟਾਰ ਆ, ਸੁਪਰ ਹੀਰੋ ਆ, ਸੁਪਰ ਵਿਲਨ ਆ ਤੂੰ? ਕੀ ਚੀਜ਼ ਆ ਤੂੰ? ਜੋਕਰ ਜਾਣਾ ਹੋਵੇ ਤਾਂ।
ਸਨਮਾਨਿਤ ਕੀਤਾ ਜਾਂਦਾ ਹੈ। ਇਹ ਮੇਰੀ ਭੈਣ ਇੰਸਟਾਗ੍ਰਾਮ, YouTube ਤੇ ਤੁਸੀਂ ਦੇਖਿਆ ਹੋਣਾ। ਤਾੜੀ ਲਾਓ ਇਹਨਾਂ ਲਈ।
ਇਹ ਮੇਰੀ ਭੈਣ YouTube ਤੇ ਵਲੌਗ ਬਣਾਉਂਦੀ ਹੈ, YouTube star ਹੈ ਇਹ। ਤਾੜੀ ਲਾਓ ਇਹਨਾਂ ਲਈ। ਤਾੜੀ ਨਹੀਂ, ਜੁੱਤੀਆਂ ਫੇਰੋ ਇਹਨਾਂ ਦੇ, ਆਂਡੇ ਟਮਾਟਰ ਸਿੱਟੋ ਇਹਨਾਂ ਤੇ, ਲਾਓ ਤਾੜੀ ਇਹਨਾਂ ਵਾਸਤੇ।
ਮੇਰਾ ਲੱਲੂ।
ਬਹੁਤ ਬਹੁਤ ਧੰਨਵਾਦ। ਤੇ ਬਾਕੀ ਮੇਰਾ ਡਾਇਲੌਗ ਬਹੁਤ ਫੇਮਸ ਹੋਇਆ ਸੀ, ਹਾਏ ਮੇਰਾ ਲੱਲੂ ਰਾਮ। ਉਹ ਮੇਰੇ ਭੈਣ ਦਾ ਸੀਗਾ ਤੇ ਮਜ਼ਾਕ ਕਰ ਰਹੀ ਸੀ ਹਨਾ, ਤੇ ਪਹਿਲਾਂ ਪਹਿਲਾਂ ਵਲੌਗ ਚੱਲਦਾ ਹੁੰਦਾ, ਕਿਸੇ ਨੂੰ ਕੁਛ ਨਹੀਂ ਪਤਾ ਹੁੰਦਾ। ਤੇ ਮੈਂ ਵਲੌਗ ਇੱਕ ਵਾਰ ਵਗੈਰਾ ਨਹੀਂ ਕੀਤਾ ਸੀ, ਮੈਂ ਤਾਂ ਹੀ ਪਾਤਾ ਚਲੋ ਫਿਰ ਕਿਸੇ ਨੇ ਕਲਿੱਪ ਚੱਕ ਕੇ ਫੇਮਸ ਹੋ ਜੂ। ਤੇ ਬਾਕੀ ਸਾਰੇ ਬਹੁਤ ਪਿਆਰ ਕਰਦੇ ਆ, ਤੁਹਾਨੂੰ ਬਹੁਤ ਜ਼ਿਆਦਾ ਪਿਆਰ ਮਿਲਿਆ ਸਾਰਿਆਂ ਦਾ, ਸਾਰਿਆਂ ਦਾ ਬਹੁਤ ਧੰਨਵਾਦ। ਅੱਜ ਤੁਹਾਡੇ ਕਰਕੇ ਆਪਾਂ ਸਟੇਜ ਤੇ ਆ। ਤੇ ਬਾਕੀ ਆਪਣਾ ਗਾਣਾ ਆ ਰਿਹਾ ਤੇ ਫਿਰ ਤੁਹਾਨੂੰ ਗਾਣਾ ਸੁਣਾਉਣਗੇ ਤੇ ਆਪਣੇ ਗਾਣੇ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ।
ਮੈਂ ਤਾਂ ਨਾ ਵੈਸੇ ਹੀ ਡਾਇਲੌਗ ਬੋਲਤਾ ਸੀ, ਹਾਏ ਨੀ ਮੇਰਾ ਲੱਲੂ ਰਾਮ, ਮੈਨੂੰ ਨਹੀਂ ਪਤਾ ਸੀਗਾ ਫੇਮਸ ਹੋ ਜੂਗਾ। ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਤੁਸੀਂ ਮੈਨੂੰ ਇੰਨਾ ਪਿਆਰ ਦਿੱਤਾ ਹੈ। ਤੁਹਾਡੇ ਕਰਕੇ ਅੱਜ ਮੈਂ ਸਟੇਜ ਤੇ ਖੜੀ ਹਾਂ। ਬਸ ਇੰਨੀ ਕਸਰ ਰਹਿ ਗਈ ਕਿ ਮੇਰੇ ਜੁੱਤੀਆਂ ਨਹੀਂ ਵੱਜੀਆਂ ਅਜੇ ਤੱਕ। ਜੁੱਤੀਆਂ ਵੱਜਣ ਦੀ ਕਸਰ ਰਹਿ ਗਈ, ਉਹ ਵੀ ਪੂਰੀ ਕਰ ਦਿਓ। ਪਿਆਰ ਨਾਲ ਇੱਕ ਇੱਕ ਜੁੱਤੀ ਮਾਰੋ ਸਾਰੇ ਜਣੇ। ਆ ਵੀ ਨਾਲ ਬੋਲ ਹੀ ਦਿੰਦੀ ਹਾਂ, ਇਹ ਕਾਹਤੋਂ ਛੱਡਤਾ? ਲੈਣ ਇਹ ਵੀ ਤੇਰੇ ਵਾਸਤੇ ਹੀ ਬਣੀ ਆ, ਤੂੰ ਹੀ ਬੋਲਣੀ ਆ, ਫੇਰ ਹੀ ਅਗਲੇ ਜੁੱਤੀਆਂ ਮਾਰਨਗੇ ਤੇਰੇ।
ਹੋ ਰਿਹਾ ਕਿ ਅੱਜ ਆਪਣੇ ਮਾਲਵੇ ਦੀ ਧਰਤੀ ਬਾਦਲ ਦੇ ਵਿੱਚ ਅਸੀਂ ਖੜੇ ਆ, ਤੀਆਂ ਦਾ ਤਿਉਹਾਰ ਮਨਾ ਰਹੇ ਆ ਤੇ ਸਾਡੀ ਭੈਣ ਸੋਨੂ ਕੌਰ ਕੋਈ ਜਾਣ ਪਹਿਚਾਣ ਦੀ ਮੁਹਤਾਜ ਨਹੀਂ ਹੈ। ਬਹੁਤ ਜਿਹੜੇ ਇੰਸਟਾਗ੍ਰਾਮ ਤੇ ਇਹਨਾਂ ਦਾ ਤੁਸੀਂ ਬਹੁਤ ਪਿਆਰ ਦਿੰਦੇ ਹੋ ਇਹਨਾਂ ਨੂੰ, ਤੇ ਸਾਡਾ ਵੀਰ ਦੀਪ, ਸੋ ਏਦਾਂ ਹੀ ਸਾਰੇ।
ਵੇ ਭਰਾਵਾ, ਕਿਉਂ ਕਿਉਂ ਤੈਨੂੰ ਤਰਸ ਨਹੀਂ ਆਉਂਦਾ ਗਾ? ਕਿਉਂ ਉਹਨੂੰ ਪੰਪ ਦਈ ਜਾਂਦਾ? ਉਹ ਤਾਂ ਅਗਲੀ ਪਹਿਲਾਂ ਹੀ ਮੇਕਅਪ ਕਰਵਾ ਕੇ ਸੱਤਵੇਂ ਆਸਮਾਨ ਤੇ ਫਿਰਦੀ ਹੈਗੀ। ਪਹਿਲਾਂ ਹੀ ਨਹੀਂ ਮਾਣ ਗਈ, ਤੂੰ ਉੱਤੋਂ ਉਹਨੂੰ ਹੋਰ ਪੰਪ ਤੇ ਪੰਪ ਦਈ ਜਾਂਦਾ। ਉਹਨੇ ਸੱਤਵਾਂ ਆਸਮਾਨ ਵੀ ਛੱਡ ਦੇਣਾ, ਸਿੱਧਾ 15ਵੇਂ 20ਵੇਂ ਆਸਮਾਨ ਤੇ ਜਾਊਗੀ ਹੁਣ ਉਹ। ਦਈ ਜਾਂਦਾ ਪੰਪ, ਉੱਤੋਂ ਹੋਰ ਖਿੱਲਰ ਗਈ ਆ। ਸਨਮਾਨਿਤ ਕਰਤਾ ਭੈਣ ਜੀ ਨੂੰ। ਅੱਗੇ ਦੀਪ ਬਾਈ ਜੀ, ਦੀਪ ਦਾ ਹਾਲ ਵੇਖ ਲੈ, ਵਾਲ ਸੈੱਟ ਕਰਵਾ ਕੇ ਆਏ ਸੀ ਆਪਦਾ। ਅੱਗੇ ਚਿੜੀ ਦਾ ਆਲ੍ਹਣਾ ਬਣਿਆ ਪਿਆ, ਜਿਵੇਂ ਚਿੜੀ ਨੇ ਚੂੰਝਾਂ ਮਾਰ ਮਾਰ ਕੇ ਆਲ੍ਹਣਾ ਬਣਾਇਆ ਹੁੰਦਾ ਆਪਦਾ। ਉੱਥੇ ਆਂਡੇ ਦਊਗੀ ਹੁਣ ਉਹ ਆ ਕੇ।
ਮਾੜਾ ਮਾੜਾ ਘੇਰਾ ਖੁੱਲ੍ਹਾ ਕਰ ਦੋ ਵੇ ਬਾਦਲ ਪਿੰਡ ਵਾਲਿਆ, ਨੱਚਣਾ ਚਾਹੁੰਦੇ ਆ।
ਹਾਏ ਵੇ ਗਧਿਓ, ਡੰਗਰੋ, ਉੱਲੂ ਦੇ ਪੱਠਿਓ, ਝੋਟਿਓ, ਟਾਂਡਿਓ, ਵੇ ਤੁਹਾਨੂੰ ਮੈਂ ਕੀ ਕੀ ਕਵਾਂ ਵੇ। ਟਿਕ ਜੋ, ਜੁੱਤੀਆਂ ਖਾਣਿਓ, ਟਿਕ ਜੋ। ਕਿਉਂ ਮੇਰੇ ਤੋਂ ਗਾਲਾਂ ਕਢਵਾਉਂਦੇ ਆ ਫਿਰ? ਜੀ ਤਾਂ ਮੇਰਾ ਬਹੁਤ ਕਰੀ ਜਾਂਦਾ ਤੁਹਾਨੂੰ ਗਾਲਾਂ ਕੱਢਾਂ, ਮੈਂ ਗੱਲ ਕਰ ਕੱਢ ਨਹੀਂ ਸਕਦੀ ਗੀ, ਮਜਬੂਰੀ ਆ ਮੇਰੀ ਵੀ। ਫਿਰ ਅਗਲੇ ਕਹਿਣਗੇ ਕੁੜੀ ਗਾਲਾਂ ਕੱਢਦੀ ਆ ਵੀਡੀਓ ਦੇ ਵਿੱਚ। ਵਿਆਹ ਤੁਹਾਡਾ ਹੋਇਆ ਨਹੀਂ, ਫੀਲਿੰਗਾਂ ਪਹਿਲਾਂ ਹੀ ਚੱਕੀ ਜਾਂਦੇ ਆ ਤੁਸੀਂ। ਸ਼ਰਮ ਕਰ ਲਓ, ਪਰ ਸਬਰ ਕਰ ਲਓ। ਜੇ ਨਹੀਂ ਸਬਰ ਆਉਂਦਾ, ਅੱਜ ਜਾ ਕੇ ਘਰੇ ਵਿਆਹ ਕਰ ਲਓ ਪਹਿਲਾਂ, ਫੇਰ ਕਰ ਲਿਓ ਲੱਛਣ ਆਪਦੇ। ਕਿਵੇਂ ਲੋਕਾਂ ਨੂੰ ਇਹਨਾਂ ਨੇ ਤੰਗ ਕੀਤਾ ਵਾ ਲੱਛਣ ਕਰ ਕਰਕੇ। ਜਵਾਕਾਂ ਨੂੰ ਨਾ ਖਰਾਬ ਕਰੋ, ਜੁੱਤੀਆਂ ਮਾਰ ਮਾਰ ਮੈਂ ਤੁਹਾਡਾ ਬੂਥਾ ਖਰਾਬ ਕਰ ਦੇਣਾ ਵਾ। ਗਧੇ ਡੰਗਰ ਜੇ ਨਾ ਹੋਣ ਤਾਂ। ਬਸ ਬਾਈ, ਅੱਜ ਦੀ ਵੀਡੀਓ ਆਪਾਂ ਇੱਥੇ ਹੀ ਖਤਮ ਕਰਦੇ ਹਾਂ, ਅੱਗੇ ਆਪਾਂ ਕੰਟੀਨਿਊ ਕਰਨੀ ਨਹੀਂ ਵੀਡੀਓ। ਆ ਜਿਹੜੀ ਲਾਸਟ ਤੇ ਕਲਿੱਪ ਚਲਾਈ ਹੈ ਨਾ ਮੈਂ, ਇਹ ਵੇਖ ਕੇ ਤਾਂ ਮੇਰਾ ਮੂਡ ਹੀ ਖਰਾਬ ਹੋ ਗਿਆ ਸਾਰਾ। ਬਸ ਬਈ, ਅੱਜ ਦੀ ਵੀਡੀਓ ਇੱਥੇ ਹੀ ਖਤਮ, ਕੱਲ੍ਹ ਦੀ ਵੀਡੀਓ ਵਿੱਚ ਮਿਲਦੇ ਹਾਂ ਆਪਾਂ। ਤੇ ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਉਹਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲ ਕਮੈਂਟ ਵੀ ਕਰਿਓ ਵੀ ਕਿੱਦਾਂ ਦੀ ਤੁਹਾਨੂੰ ਵੀਡੀਓ ਲੱਗੀ। ਤੇ ਹਾਂਜੀ, ਫਿਰ ਮਿਲਦੇ ਹਾਂ ਆਪਾਂ ਹੋਰ ਕਿਸੇ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ ਬਾਏ।